Preview. Preview.
ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਹੋ ਕੇ ਰਹਾਂਗੇ, ਹੋ ਕੇ ਰਹਾਂਗੇ, ਹੋ ਕੇ ਰਹਾਂਗੇ। ਇੱਕ ਦਿਨ ਗ੍ਰੇਡ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਆਂਗਣਵਾੜੀ ਮੁਲਾਜ਼ਮ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਂਗਣਵਾੜੀ ਮੁਲਾਜ਼ਮ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮ ਯੂਨੀਅਨ ਜਿੰਦਾਬਾਦ, ਜਿੰਦਾਬਾਦ।
ਦਿਓ ਭਾਜੀ।
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਹੇਰਾ ਫੇਰੀ ਨਹੀਂ ਚੱਲੇਗੀ, ਨਹੀਂ ਚੱਲੇਗੀ, ਨਹੀਂ ਚੱਲੇਗੀ। ਸਾਰੇ ਨੀ ਤੇਰੇ ਕੰਮ ਨਿਕੰਮੇ, ਖਾੜ ਤੂੰ ਜੰਮੇ। ਸ਼ਰਮ ਨਹੀਂ ਮਜਬੂਰੀ ਹੈ, ਸ਼ਰਮ ਨਹੀਂ ਮਜਬੂਰੀ ਹੈ।
ਤੁਸੀਂ ਦੇਖੋ, ਅੱਜ ਆਂਗਣਵਾੜੀ ਵਾਲਿਆਂ ਨੇ ਜੋਤੀ ਚੌਂਕ ਸਾਰੇ ਪਾਸੇ ਜਾਮ ਕੀਤਾ ਹੋਇਆ ਔਰ ਇੱਥੇ ਕਿਸੇ ਨੂੰ ਆਉਣ ਜਾਣ ਨਹੀਂ ਦਿੱਤਾ ਜਾ ਰਿਹਾ ਔਰ ਇਹ ਆਪਣੇ ਹੱਕਾਂ ਲਈ ਪ੍ਰੋਟੈਸਟ ਕਰ ਰਹੇ ਨੇ। ਆਂਗਣਵਾੜੀ ਵਰਕਰਾਂ ਨੇ ਸਾਰਾ ਜੋਤੀ ਚੌਂਕ ਜਾਮ ਕੀਤਾ। ਤੁਸੀਂ ਦੇਖ ਸਕਦੇ ਹੋ ਕਿੰਨੀ ਗਰਮੀ ਧੁੱਪ ਦੇ ਵਿੱਚ ਬੈਠੇ ਹੋਏ ਨੇ ਇਹ। ਸਾਰਾ ਜਾਮ ਕੀਤਾ ਹੋਇਆ।
ਸਰ, ਪਿਛਲੇ ਸਾਲ 2023 ਨੂੰ ਜਦੋਂ ਜਲੰਧਰ ਦੇ ਵਿੱਚ ਜਿਮਨੀ ਚੋਣਾਂ ਹੋਈਆਂ ਸੀਗੀਆਂ, ਉਹਨਾਂ ਦੌਰਾਨ ਅਸੀਂ 1 ਮਈ ਨੂੰ ਜਲੰਧਰ ਜਾਮ ਲਾਉਣ ਤੋਂ ਬਾਅਦ ਸਾਨੂੰ ਜਿਹੜਾ ਆ ਸੀਐਮ ਸਾਹਿਬ ਨਾਲ 4 ਤਰੀਕ ਬਾਨਾ ਰਿਸੋਰਟ ਦੇ ਵਿੱਚ ਮੀਟਿੰਗ ਦਾ ਸਮਾਂ ਮਿਲਿਆ ਸੀ। ਮੀਟਿੰਗ ਦੇ ਵਿੱਚ ਕਰਕੇ ਵਾਅਦੇ ਸਾਨੂੰ ਕਹਿ ਕੇ ਤੇ ਜਿਹੜੀਆਂ ਤੁਹਾਡੀਆਂ ਮੰਗਾਂ ਉਹਨਾਂ ਨੂੰ ਪੂਰਾ ਕੀਤਾ ਵਾ। ਉਸ ਤੋਂ ਬਾਅਦ ਲਗਾਤਾਰ ਤੋਂ ਵੱਧ ਜਿਹੜੇ ਆ ਉਹ ਮੰਗ ਪੱਤਰ ਜਾ ਚੁੱਕੇ ਨੇ। ਮੰਗ ਪੱਤਰ ਜਾਣ ਤੋਂ ਬਾਅਦ ਸਰਕਾਰ ਨੇ ਜੋ ਸਾਡੇ ਨਾਲ ਵਾਅਦੇ ਕੀਤੇ, ਉਹ ਸਾਡੇ ਵਾਅਦੇ ਜਿਉਂ ਦੇ ਤਿਉਂ ਨੇ। ਇੱਕ ਉਮੀਦ ਦੇ ਨਾਲ ਬਹੁਤ ਹੀ ਬਹੁਮਤ ਜਾਂਦੀ ਹੋਈ ਸਰਕਾਰ, ਇੱਕ ਮੁਲਾਜ਼ਮਾਂ ਦੇ ਉਤਰਨੀ ਜਗ੍ਹਾ, ਇਹ ਬਹੁਤ ਨਿਕੰਮੀ ਸਰਕਾਰ ਨਿਕਲੀ। ਇਹਨੇ ਆਪਣੇ ਕੀਤੇ ਹੋਏ ਵਾਅਦੇ, ਸਭ ਨਾਲੋਂ ਪਹਿਲਾ ਵਾਅਦਾ ਵੀ ਸਾਡੀ ਸੱਤਾ ਵਿੱਚ ਆਉਣ ਤੋਂ ਬਾਅਦ ਜਿਹੜੀ ਤਨਖਾਹ ਨੂੰ ਤੁਹਾਡੀ ਨੂੰ ਦੋ ਗੁਣਾ ਕਰ ਦਿੱਤਾ ਜਾਊਗਾ।
ਇਸ ਵੇਲੇ ਤਨਖਾਹ ਕਿੰਨੀ ਤੁਹਾਡੀ?
ਇਸ ਵੇਲੇ ਸਾਡੀ ਸਰ ਤਨਖਾਹ ਹੈਗੀ ਆ, ਦੋ ਜਗ੍ਹਾ ਤੋਂ ਆਉਂਦੀ ਹੈ। ਇੱਕ ਪੰਜਾਬ ਦਾ ਸ਼ੇਅਰ ਹੈਗਾ 6000 ਰੁਪਈਆ ਤੇ ਸੈਂਟਰ ਵੱਲੋਂ 4500 ਆਉਂਦਾ, ਜੋ ਕਿ ਜਦੋਂ ਦੇ ਮਾਨ ਦੀ ਸਰਕਾਰ ਹੈ ਉਸ ਤੋਂ ਬਾਅਦ ਕਦੇ ਵੀ ਤਨਖਾਹ ਸਾਡੀ ਨਾ ਰੈਗੂਲਰ ਆਈ ਹੈ, ਨਾ ਹੀ ਕਦੇ ਸਾਡੀ ਪੂਰੀ ਆਈ ਹੈ। ਬਹੁਤ ਹੀ ਸੰਘਰਸ਼ ਕਰਨ ਤੋਂ ਬਾਅਦ, ਰੈਲੀਆਂ ਕਰਨ ਤੋਂ ਬਾਅਦ ਸਾਨੂੰ ਜਿਹੜੀ ਸਾਡੀ ਤਨਖਾਹ ਜਿਹੜੀ ਸਾਨੂੰ ਮਿਲਦੀ ਆ। ਤੇ ਇਸ ਤੋਂ ਬਾਅਦ ਜਿਹੜਾ ਸਰਕਾਰ ਨੇ ਇੱਕ ਨਵਾਂ ਫੈਸਲਾ ਕੀਤਾ ਵੀ ਜਿਹੜੀ ਪਹਿਲਾਂ ਸਾਡੇ ਸੈਂਟਰ ਦੇ ਵਿੱਚ ਅਸੀਂ ਤਾਜ਼ਾ ਪੱਕਿਆ ਹੋਇਆ ਭੋਜਨ ਦੇਈਦਾ ਸੀ, ਉਸ ਤੋਂ ਬਾਅਦ ਇਹਨਾਂ ਨੇ ਮਾਰਕਫੈਡ, ਸਾਨੂੰ ਵੀ ਖੁਸ਼ੀ ਹੋਈ ਵੀ ਚਲੋ ਮਾਰਕਫੈਡ ਦਾ ਸਤਰ ਉੱਚਾ ਚੱਕਣ ਦੇ ਲਈ ਸਰਕਾਰ ਇੱਕ ਵਧੀਆ ਉਪਰਾਲਾ ਕਰਨ ਜਾ ਰਹੀ ਹੈ ਤੇ ਜਿਹੜੀ ਸਾਡੀ ਫੀਡ ਦੀ ਸਪਲਾਈ ਮਾਰਕਫੈਡ ਵੱਲੋਂ ਕੀਤੀ ਜਾਂਦੀ ਆ। ਪਰ ਇੰਨੀ ਕਿ ਜਲੰਧਰ ਦੇ ਵਿੱਚ ਮਾਰਕਫੈਡ ਦੀ ਛੋਟੇ ਛੋਟੇ ਬੱਚਿਆਂ ਨੂੰ, ਜਿਹੜੇ ਦੇਸ਼ ਦਾ ਭਵਿੱਖ ਨੇ, ਉਹਨਾਂ ਨੂੰ, ਛੋਟੇ ਛੋਟੇ ਬੱਚਿਆਂ ਨੂੰ ਇੰਨੀ ਜ਼ਿਆਦਾ ਗੰਦੀ ਫੀਡ ਦੀ ਸਪਲਾਈ ਹੋ ਰਹੀ ਆ ਕਿ ਉਹ ਜਿਹੜੀ ਫੀਡ ਆ ਉਹ ਬੱਚਿਆਂ ਨੂੰ ਦੇਣ ਦੇ ਯੋਗ ਨਹੀਂ ਹੈਗੀ। ਸਰਕਾਰ ਸਿਰਫ ਜੋ ਵੀ ਕਰ ਰਹੀ ਹੈ, ਸਿਰਫ ਆਪਣੇ ਉਹ ਵਾਅਦਿਆਂ 'ਚ, ਲਾਰਿਆਂ 'ਚ, ਉਹਨਾਂ ਦੇ ਬੈਨਰਾਂ ਤੇ ਉਹਨਾਂ ਦੀ ਖਬਰਾਂ ਤੱਕ ਹੀ ਉਹਨਾਂ ਦੀ ਜਿਹੜੀਆਂ ਕਹੀਆਂ ਹੋਈਆਂ ਗੱਲਾਂ ਪੂਰੀਆਂ ਹੋਈਆਂ ਨੇ। ਜਿਹੜੇ ਅਸਲ ਦੇ ਵਿੱਚ ਗਰਾਊਂਡ ਲੈਵਲ ਦੇ ਵਿੱਚ ਜਿਹੜੇ ਕੀਤੇ ਹੋਏ ਵਾਅਦੇ ਸਰਕਾਰ ਦੇ ਜਿਉਂ ਦੇ ਤਿਉਂ ਖੜੇ ਹਨ।
ਤੁਸੀਂ ਇਸ ਆਂਗਣਵਾੜੀ, ਅੱਛਾ, ਇਕੱਲੇ ਸਾਰੇ ਆਂਗਣਵਾੜੀ ਹੈ?
ਹਾਂਜੀ, ਆਂਗਣਵਾੜੀ ਮੁਲਾਜ਼ਮ ਯੂਨੀਅਨ ਦੇ ਵਰਕਰ ਤੇ ਹੈਲਪਰਸ ਨੇ ਸਾਰੇ, ਤੇ ਮੈਂ ਪ੍ਰੈਸ ਸਕੱਤਰ ਜ਼ਿਲ੍ਹਾ ਜਲੰਧਰ ਦੀ। ਮੇਰਾ ਨਾਮ ਪੂਨਮ ਹੈ।
ਮਤਲਬ ਤੁਸੀਂ ਇਹ ਹੁਣ ਸੰਘਰਸ਼ ਕਰ ਰਹੇ ਆ, ਤੁਸੀਂ ਸਾਰਾ ਜਾਮ ਲਾਇਆ ਹੋਇਆ ਇਹ। ਅਗਲੀ ਰਾਜਨੀਤੀ ਤੁਹਾਡੀ ਕੀ ਹੈ?
ਸਾਡੇ ਜਿਹੜੇ ਜ਼ਿਲ੍ਹੇ ਦੇ ਤੇ ਸਟੇਟ ਦੇ ਸਾਰੇ ਆਲ ਇੰਡੀਆ ਜਿਹੜੇ ਲੀਡਰ, ਉਹ ਮੀਟਿੰਗ ਲਈ ਗਏ ਨੇ। ਤੋਂ ਬਾਕੀ ਫੈਸਲਾ ਹੁੰਦੇ ਆ ਤੇ ਉਸ ਤੋਂ ਬਾਅਦ ਜਿਹੜੀ ਸਾਡੀ ਰਣਨੀਤੀ ਅਸੀਂ ਤਿਆਰ ਕਰਾਂਗੇ।
ਮੀਟਿੰਗ ਕਿਹਨਾਂ, ਡੀਸੀ ਸਾਹਿਬ ਨਾਲ?
ਨਹੀਂ ਸਰ, ਉਹ ਸੀਐਮ ਆਫਿਸ ਲੈ ਕੇ ਗਏ।
ਓਕੇ।